ਹਾਂਜੀ, ਅੱਜ ਫੇਰ ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅਸੀਂ ਅੱਜ ਪਾਣੀਆਂ ਦੇ ਮਸਲੇ ਤੇ ਫੇਰ ਕੁਝ ਲੋਕਾਂ ਨੂੰ ਜਾਣਕਾਰੀ ਦੇਣ ਜਾ ਰਹੇ ਆਂ ਵੀ ਜਿਹੜਾ ਇੱਕ ਪਾਣੀ ਸੀ, ਪਾਣੀ ਇੱਕ ਕੁਦਰਤੀ ਸੋਮਾ ਹੈ। ਜਿਵੇਂ ਪਹਾੜ ਹੈ, ਹਿਮਾਚਲ ਦੇ ਵਿੱਚ ਪਹਾੜ ਹੈ, ਪਹਾੜਾਂ ਦੇ ਵਿੱਚੋਂ ਪਾਣੀ ਨਿਕਲੀ ਜਾਂਦਾ ਹੈ ਤੇ ਉਹ ਇੱਕ ਕੁਦਰਤੀ ਸੋਮਾ ਹੈ। ਉਸ ਰੱਬ ਨੇ, ਉਸ ਪਰਮਾਤਮਾ ਨੇ ਉਹ ਪਹਾੜ ਬਣਾਏ ਹੈ, ਤਾਂ ਉਹਨਾਂ ਪਹਾੜਾਂ ਦੇ ਵਿੱਚੋਂ ਪਾਣੀ ਨਿਕਲੀ ਜਾਂਦਾ, ਨੀਵੇਂ ਪਾਸੇ ਨੂੰ ਆਈ ਜਾਂਦਾ। ਉਹ ਇੱਕ ਕੁਦਰਤੀ ਸੋਮਾ ਮਾਤ ਲੋਕ ਦੀ ਧਰਤੀ ਦੇ ਉੱਤੇ ਰਹਿਣ ਵਾਲੇ ਜੀਵਾਂ ਦੇ ਵਾਸਤੇ ਉਸ ਪਰਮਾਤਮਾ ਨੇ ਬਣਾਇਆ। ਪਰ ਪਾਣੀਆਂ ਤੇ ਇੰਨੀਆਂ ਸਿਆਸਤਾਂ ਹੋਈਆਂ ਕਿ ਪਾਣੀਆਂ ਦੇ ਜਿਹੜੇ ਕੁਦਰਤੀ ਸੋਮੇ, ਉਹਨਾਂ ਤੇ ਵੀ ਸਿਆਸਤਾਂ ਹੋਈਆਂ ਕਿ ਕੋਈ ਕਹਿੰਦਾ ਸਾਡਾ ਇੰਨਾ ਹਿੱਸਾ ਹੈ, ਕੋਈ ਕਹਿੰਦਾ ਸਾਡਾ ਹਿੱਸਾ ਹੈ। ਪਰ ਕਿਸੇ ਵੀ ਗੁਰੂ ਪੀਰ ਪੈਗੰਬਰ ਮਹਾਂਪੁਰਸ਼ ਨੇ ਪਾਣੀਆਂ ਤੇ ਐਕਟ ਨਹੀਂ ਬਣਾਇਆ। ਉਹਨਾਂ ਨੇ ਕੁਦਰਤੀ ਸੋਮੇ ਸਾਨੂੰ ਦਿੱਤੇ ਹੈ ਵੀ ਭਾਈ ਇਹਨਾਂ ਨੂੰ ਵੰਡ ਚੁੰਡ ਕੇ ਖਾਣਾ ਹੈ। ਜਿਵੇਂ ਗੁਰੂ ਸਾਹਿਬਾਨਾਂ ਨੇ ਆਖਿਆ, ਕਿਰਤ ਕਰ ਤੇ ਵੰਡ ਛਕ, ਤੇ ਹਰ ਇੱਕ ਚੀਜ਼ ਤੇ ਸਿਆਸਤ ਕਰੀ ਸਾਡੇ ਸਿਆਸਤਦਾਨਾਂ ਨੇ। ਵੇਖੋ, ਪਾਣੀ ਇੱਕ ਕੁਦਰਤੀ ਸੋਮਾ ਹੈ, ਇਹ ਕਿਸੇ ਇੱਕ ਦਾ ਤਾਂ ਨਹੀਂ ਨਾ। ਜਿਹੜੀ ਕੁਦਰਤੀ ਸੋਮੇ ਆ, ਉਹ ਸਾਰਿਆਂ ਦੇ ਵਾਸਤੇ ਸਾਂਝੇ ਪਰਮਾਤਮਾ ਨੇ ਬਣਾਏ ਆ, ਚਾਹੇ ਉਹ ਵਾਤਾਵਰਨ ਹੈ, ਚਾਹੇ ਉਹ ਪਾਣੀ ਹੈ। ਮੇਨ ਪਾਣੀ ਹੈ। ਪਾਣੀ ਪਹਾੜਾਂ ਵਿੱਚੋਂ ਨਿਕਲਦਾ ਹੈ, ਨੀਵੇਂ ਪਾਸੇ ਨੂੰ ਤੁਰਿਆ ਆਉਂਦਾ। ਪਹਾੜ ਕਿਹਨੇ ਬਣਾਏ? ਉਸ ਪਰਮਾਤਮਾ ਨੇ। ਪੱਥਰ ਉਗਰੀ ਜਾਂਦੇ ਆ, ਆਟੋਮੈਟਿਕ ਪਾਣੀ ਨਿਕਲੀ ਜਾਂਦਾ ਹੈ। ਪਰ ਉਹਦੇ ਤੇ ਵੀ ਇੰਨੀਆਂ ਕੁ ਸਿਆਸਤਾਂ, ਸਾਡਾ ਇੰਨਾ ਹਿੱਸਾ, ਫਲਾਨੇ ਨੂੰ ਨਹੀਂ ਦੇਣਾ, ਫਲਾਨੇ ਨੂੰ ਨਹੀਂ ਦੇਣਾ। ਅਸੀਂ ਅੱਜ ਲੋਕਾਂ ਨੂੰ, ਸਿਆਸਤਦਾਨਾਂ ਨੂੰ ਉਹ ਸਵਾਲ ਕਰਦੇ ਆਂ ਵੀ ਇਹ ਕਿਸੇ ਬੰਦੇ ਦਾ ਤਾਂ ਨਹੀਂ ਬਣਾਇਆ ਹੋਇਆ, ਇਹ ਪਰਮਾਤਮਾ ਦਾ ਦਿੱਤਾ ਹੋਇਆ ਕੁਦਰਤੀ ਸੋਮਾ ਬੰਦਿਆਂ ਵਾਸਤੇ, ਪਸ਼ੂਆਂ ਪਰਿੰਦਿਆਂ ਵਾਸਤੇ। ਹੁਣ ਕਈਆਂ ਨੂੰ ਤਾਂ ਪੀਣ ਨੂੰ ਨਹੀਂ ਮਿਲਦਾ ਤੇ ਕਈ ਮਤਲਬ ਵੀ ਇਸ ਪਾਣੀ ਤੇ ਕਿੰਨਾ ਕਬਜ਼ਾ ਕਰੀ ਬੈਠੇ ਆ, ਫਿਰ ਪਾਣੀਆਂ ਦੇ ਪਿੱਛੇ ਲੜੀ ਜਾਂਦੇ ਆ, ਪਾਣੀਆਂ ਤੇ ਸਿਆਸਤਾਂ ਕਰੀ ਜਾਂਦੇ ਆ। ਅਸੀਂ ਅੱਜ ਕੁਦਰਤੀ ਸੋਮੇ ਦੀ ਚਰਚਾ ਕਰਦੇ ਆਂ। ਕੁਦਰਤੀ ਸੋਮਾ ਹੈ, ਪਾਣੀ ਇੱਕ ਕੁਦਰਤੀ ਸੋਮਾ ਹੈ, ਪਰਮਾਤਮਾ ਦਾ ਦਿੱਤਾ ਹੋਇਆ ਸੋਮਾ ਹੈ, ਉਸ ਰੱਬ ਦਾ ਬਣਾਇਆ ਹੋਇਆ ਹੈ। ਪਰ ਇਹਦੇ ਤੇ ਵੀ ਲੜਾਈ ਝਗੜੇ, ਇਹਦੇ ਤੇ ਵੀ ਮਤਲਬ ਵੀ ਸਾਡਾ ਪਾਣੀ ਹੈ, ਇਹਨੂੰ ਨਹੀਂ ਦੇਣਾ, ਉਹਨੂੰ ਨਹੀਂ ਦੇਣਾ। ਇਹ ਕੁਦਰਤੀ ਸੋਮਿਆਂ ਤੇ ਵੀ ਸਿਆਸਤਾਂ। ਅਸੀਂ ਅੱਜ ਦੱਸਣਾ ਚਾਹੁੰਦੇ ਆਂ ਵੀ ਇਨਸਾਨ ਨੇ ਇੰਨਾ ਕੁ ਸਾਡੇ ਸਿਸਟਮ ਨੂੰ ਗੰਧਾਲਤਾ, ਇੰਨਾ ਕੁ ਰਾਜਨੀਤੀ ਨੇ ਗੰਧਾਲਤਾ ਕਿ ਹਰ ਇੱਕ ਕੁਦਰਤੀ ਸੋਮੇ ਤੇ ਵੀ ਸਿਆਸਤਾਂ, ਜਿਹੜੀਆਂ ਰੱਬ ਨੇ ਸਭ ਦੇ ਵਾਸਤੇ ਦਿੱਤੀਆਂ, ਸਭ ਨੂੰ ਵੰਡ ਕੇ ਖਾਣਾ ਚਾਹੀਦਾ ਹੈ, ਕਿਉਂਕਿ ਪਾਣੀ ਦੇ ਨਾਲ ਜ਼ਿੰਦਗੀ ਹੈ। ਹੁਣ ਰਾਜਸਥਾਨ ਹੋ ਗਿਆ, ਇਹ ਨਹਿਰਾਂ ਰਾਜਸਥਾਨ ਨੂੰ ਕਿਉਂ ਦੇਤੀਆਂ, ਫਲਾਨੇ ਨੂੰ ਕਿਉਂ ਦੇਤੀਆਂ? ਇਹ ਪਾਣੀ ਥੋਡਾ ਹੈ? ਇਹ ਰੱਬ ਦਾ, ਪਰਮਾਤਮਾ ਦਾ ਬਣਾਇਆ ਹੋਇਆ ਹੈ, ਇਹ ਕੁਦਰਤੀ ਸੋਮਾ ਹੈ ਕਿ ਇਹਨੂੰ ਵੰਡ ਕੇ ਖਾਣਾ। ਜਿਵੇਂ ਹੁਣ ਪੰਜਾਬ ਦੀ ਧਰਤੀ ਤੇ ਛੱਪੜਾਂ ਦਾ ਪਾਣੀ ਹੈ, ਮੰਨ ਕੇ ਚੱਲੋ ਕਿੰਨੇ ਆਰਓ ਲੱਗੇ ਆ, ਆਰਓਆਂ ਦਾ ਕਿੰਨਾ ਵੇਸਟ ਪਾਣੀ ਹੁੰਦਾ ਹੈ। ਪਾਣੀਆਂ ਨੂੰ ਸੰਭਾਲਣ ਦੇ ਵਿੱਚ ਕਾਮਯਾਬ ਨਹੀਂ ਹੋਈਆਂ ਸਰਕਾਰਾਂ, ਉਹਦੇ ਤਰੀਕੇ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਹੋਈਆਂ, ਜਾਣੀ ਕਿ ਉਹਦੇ ਤੇ ਸਿਆਸਤਾਂ ਵਿੱਢ ਲਈਆਂ। ਕਿੰਨਾ ਵੇਸਟ ਪਾਣੀ ਹੈ, ਜੇ ਇਹਨੂੰ ਸੋਧ ਕੇ ਇਸੇ ਤੋਂ ਕੰਮ ਲਿਆ ਜਾਵੇ, ਇਹ ਪ੍ਰੋਜੈਕਟ ਲੱਗ ਜਾਂਦੇ, ਜਿੰਨੀਆਂ ਤੁਸੀਂ ਪਾਣੀਆਂ ਤੇ ਸਿਆਸਤਾਂ ਕਰੀਆਂ। ਇਹ ਕੁਦਰਤੀ ਸੋਮਾ ਹੈ, ਵੰਡ ਕੇ ਹੋਣਾ ਚਾਹੀਦਾ ਸੀ, ਸਭ ਦੇ ਹਿੱਸੇ ਵਿੱਚ ਆਉਣਾ ਚਾਹੀਦਾ ਸੀ। ਪਰ ਵੇਸਟ ਪਾਣੀਆਂ ਤੋਂ ਜੇ ਹਰ ਇੱਕ ਰਾਜ ਕੰਮ ਲਵੇ ਤਾਂ ਪਾਣੀਆਂ ਦੀ ਦਿੱਕਤ ਨੂੰ ਪੂਰਾ ਕੀਤਾ ਜਾ ਸਕਦਾ ਹੈ।
ਉਹ ਕਿਹੜੀ ਚੀਜ਼ ਹੈ ਜਿਹੜੀ ਦਿੱਕਤ ਨਹੀਂ ਪੂਰੀ ਕਰ ਸਕਦੀ? ਨਾਲੇ ਪਾਣੀ ਦੇ ਤਰੀਕੇ ਬਣਾ ਲੈਂਦੇ, ਵੇਸਟ ਪਾਣੀ ਦੇ ਤਰੀਕੇ ਬਣਾ ਲੈਂਦੇ, ਉਹਨੂੰ ਸੋਧ ਕੇ ਖੇਤੀਬਾੜੀ ਨੂੰ ਲਾ ਲੈਂਦੇ, ਛੱਪੜਾਂ ਦੇ ਪਾਣੀਆਂ ਨੂੰ ਸੋਧ ਕੇ ਖੇਤੀਬਾੜੀਆਂ ਨੂੰ ਮਿਕਸ ਕਰਕੇ ਲਾ ਲੈਂਦੇ ਤੇ ਪਾਣੀ ਦਾ ਮਸਲਾ ਹੱਲ ਹੋ ਸਕਦਾ ਸੀ। ਪਰ ਮਸਲੇ ਹੱਲ ਨਹੀਂ ਕਰਨੇ, ਇਹਦੇ ਤੇ ਸਿਆਸਤਾਂ ਕਰਨੀਆਂ। ਇਹਦੇ ਤੇ ਸਿਆਸਤਾਂ ਕਰਨ ਵਾਲਿਆਂ ਨੇ ਹਰ ਇੱਕ ਸਿਸਟਮ ਨੂੰ ਗੰਧਾਲ ਦਿੱਤਾ। ਤਾਂ ਪਾਣੀ ਇੱਕ ਕੁਦਰਤੀ ਸੋਮਾ ਹੈ, ਪਰਮਾਤਮਾ ਦਾ ਦਿੱਤਾ ਹੋਇਆ, ਰੱਬ ਦਾ ਦਿੱਤਾ ਹੋਇਆ ਸੋਮਾ ਹੈ। ਇਹਨੂੰ ਅਸੀਂ ਵੰਡ ਕੇ ਖਾਈਏ, ਵੰਡ ਚੁੰਡ ਕੇ ਸਭ ਨੂੰ ਮਿਲਣਾ ਚਾਹੀਦਾ ਹੈ। ਪਾਣੀਆਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਕਿਹੜਾ ਕਿਸੇ ਬੰਦੇ ਦਾ ਬਣਾਇਆ ਹੈ? ਇਸ ਰੱਬ ਨੇ, ਪਰਮਾਤਮਾ ਨੇ ਦਿੱਤਾ ਹੋਇਆ ਕੁਦਰਤੀ ਸੋਮਾ ਹੈ। ਜਿਹਦੇ ਕੋਲੇ ਹੈ ਨਹੀਂ, ਉਹਨੂੰ ਦੇਣਾ ਚਾਹੀਦਾ ਹੈ। ਹੁਣ ਪੰਜਾਬ ਦੀ ਧਰਤੀ ਤੇ ਤਾਂ ਮੋਟਰਾਂ ਬਹੁਤ ਜ਼ਿਆਦੇ ਹੈ। ਵੇਸਟ ਪਾਣੀ ਕਿੰਨਾ, ਛੱਪੜਾਂ ਦੇ ਪਾਣੀਆਂ ਤੋਂ ਕੰਮ ਲਿਆ ਜਾ ਸਕਦਾ ਸੀ, ਕਿੰਨਾ ਵੇਸਟ ਪਾਣੀ ਉਹ ਤੋਂ ਕੰਮ ਲਿਆ ਜਾ ਸਕਦਾ ਹੈ। ਯਾਨੀ ਕਿ ਕੁਦਰਤੀ ਸੋਮੇ ਸਾਨੂੰ ਵੰਡ ਕੇ ਦੇਣੇ ਚਾਹੀਦੇ ਆ, ਪਰਮਾਤਮਾ ਦੀ ਸ੍ਰਿਸ਼ਟੀ ਵਾਸਤੇ ਉਸ ਰੱਬ ਨੇ ਬਣਾਏ ਹੋਏ ਆ ਤੇ ਕੁਦਰਤੀ ਸੋਮੇ ਤੇ ਸਾਨੂੰ ਸਿਆਸਤਾਂ ਨਹੀਂ ਕਰਨੀਆਂ ਚਾਹੀਦੀਆਂ। ਪਾਣੀ ਹਰ ਕਿਸੇ ਨੂੰ ਚਾਹੀਦਾ ਹੈ। ਯਾਨੀ ਕਿ ਬੜੇ ਤਰੀਕੇ ਦੇ ਨਾਲ ਪਾਣੀਆਂ ਦੇ ਮਸਲੇ ਹੱਲ ਹੋ ਸਕਦੇ ਜੇ ਸਾਡੀ ਰਾਜਨੀਤੀ ਪਾਣੀਆਂ ਦੇ ਮਸਲੇ ਨੂੰ ਹੱਲ ਕਰਨਾ ਚਾਹੁੰਦੀ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਸਮੇਂ ਦੀ ਲੋੜ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ।